ਆਹ ਯਾ ਨਾ ਦੋ ਤਿੰਨ ਸਰ ਤੇ ਬੱਦੀਆਂ ਤੇ ਪੀੜੀਆਂ ਪੀਂਦਾ ਜੀ ਆਜੋ ਹੋਰ ਕੌਣ ਵੀੜੀਆਂ ਪੀਂਦਾ ਪਪਾ ਆ ਕੀ ਹੈ ਤੁਹਾਡੇ ਆ ਆ ਵੀਦਰਾ ਪੀੜੀ ਦਾ ਤਰੀਕੀ ਪੀਦੇ ਜਾਵਾ ਪੀੜੀ ਅਰੇ ਕੀ ਹੱਥ ਚ ਕੀ ਹੈ ਥੱਲੇ ਆਓ ਫਜਾਦ ਪੀੜੀ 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 ਦਾ ਆਰਵਾ ਥੱਲੇ ਆਵਾ ਮੈਂ ਤੇਈਆਂ ਦੱਸੂਗਾ ਸਾਡੀ ਇਹ ਫਿਰ ਆਸੀ ਜੀ ਅਰੇ ਪੀੜੀ ਕਰੀ ਤੋੜ ਸ਼ੁਰੂ ਕਰਦੇ ਲੱਗੇ ਤੇ ਥੋੜੀ ਬੋਦੀ ਕਰਿਆ ਕਰੋ ਯਾਰ ਥੱਲੇ ਬੁਲਾਓ ਇੱਧਰ ਤਾਂ ਕਹਿੰਦੇ ਥੱਲੇ ਆਓ ਪੀੜੀ ਵੀੜੀ ਬਾਬਾ ਪੀਂਦਾ ਨਹੀਂ ਕੋਈ ਵੀੜੀ ਕੋਣ ਪੀਂਦਾ ਆ ਨੋਰ ਬੜੇ ਹੱਥਾਂ ਨਾਲ ਮੋੜੀ ਆ ਇਹ ਵੀਡੀਓ ਆ ਵੀਡੀਓ ਚਲ ਕੀ ਹੈ ਇਹ ਦੂਜਾ ਕੰਮ ਹੋਊ ਫਿਰ ਕਿਹੜਾ ਦੂਜਾ ਕੰਮ ਹੋਊ ਉਹ ਲੋਦਾ ਮੈਂ ਇਦਾਂ ਫੜ ਕੇ ਮੂੰਹ ਹੀ ਬੈਠਾ ਇਦਾਂ ਇਦਾਂ ਬੁੱਦਾ ਹੀ ਬਸ ਠੀਕ ਹੈ ਪਰ ਨਹੀਂ ਨਹੀਂ ਜਾਣੇ ਕਹ ਲੈ ਆ ਪੈਂਟ ਫੜਾਇਆ ਆ ਪੈਂਟ ਚੁੱਕੋ ਜੇ ਸੱਚੇ ਜੇ ਤਾਂ ਪਰਲੀ ਪੈਂਟ ਹੈ ਨਾ ਚੁੱਕੋ ਤੁਸੀਂ ਨਸ਼ਾ ਕੀ ਬੰਦ ਕਰਨਾ ਦੱਸੋ ਆ ਪੈਂਟ ਜੋ ਜੇ ਤੁਸੀਂ ਸੱਚੇ ਜੇ ਤਾਂ ਪੈਂਟ ਚੁੱਕੋ ਆ ਚੁੱਕੋ ਮੇਰੀ ਪੈਂਟ ਮੇਰੀ ਗੱਲ ਸੁਣ ਫੋਨ ਬੰਦ ਕਰ ਕੋ ਕਿਉਂ ਬੰਦ ਕਰਾ ਫਰਮ ਬਕਵਾਸ ਨਾ ਕਰ ਤੁਸੀਂ ਸਮੈਗ ਪਿੰਡੇ ਇਥੇ ਗੁਰੂ ਘਰ ਦੇ ਲਾਗੇ ਨਵਾਂ ਹੀ ਕੰਮ ਚੁੱਕੋ ਚੁੱਕ ਮੇਜੇ ਸੱਚੇ ਦੇ ਪੈਂਟ ਪਾਟ ਚੁੱਕ ਸ਼ਰਮ ਨਹੀਂ ਚਾਹੀਦੀ ਇਹਨਾਂ ਨੂੰ ਗੁਰੂ ਘਰ ਦੇ ਲਾਗੇ ਸਮੈਗ ਪਿੰਡ ਇਹਨਾਂ ਨੇ ਸਮੈਗ ਭਜਾਈ ਦਾ ਗੱਡੀ ਉਹ ਗੱਡੀ ਦੇਖ ਆਪਾਂ ਧਫੜਾ ਭੈਣ ਤੋ ਸ਼ਰਮ ਨਹੀਂ ਤੁਹਾਨੂੰ ਗੱਡੀ ਦੇਖੋ ਸਾਲਿਓ